ਸੰਬੰਧ ਬਣਾਉਂਦੇ ਵਕਤ ਕੋਈ ਇਸਤਰੀ ਅਧੂਰੀ ਰਹਿ ਜਾਂਦੀ ਹੈ ਤਾਂ ਜਿਸਦਾ ਪਤੀ ਇਸ ਗੱਲ ਉੱਪਰ ਧਿਆਨ ਨਹੀਂ ਦਿੰਦਾ ਤਾਂ ਐਸੇ ਪਤੀ ਤੋਂ ਪਤਨੀ ਨਫ਼ਰਤ ਕਰਨ ਲੱਗਦੀ ਹੈ। ਪੁਰਸ਼ ਨੂੰ ਸਾਰੀ ਦੁਨੀਆ ਦੀਆਂ ਔਰਤਾਂ ਵੀ ਮਿਲ ਜਾਏ ਤਾਂ ਵੀ ਸੰਤੁਸ਼ਟ ਨਹੀਂ ਹੋ ਸਕਦਾ ਤੇ ਇਸਤਰੀ ਇੱਕ ਪੁਰਸ਼ ਦੇ ਪ੍ਰੇਮ ਨਾਲ ਵੀ ਸੰਤੁਸ਼ਟ ਹੋ ਸਕਦੀ ਹੈ। ਚਿਰਾਗ ਨਾਲ ਅਗਰ ਹਨੇਰਾ ਦੂਰ ਹੁੰਦਾ ਤਾਂ ਚਾਂਦਨੀ ਦੀ ਚਾਹਤ ਕਿਉਂ ਹੁੰਦੀ? ਕੱਟ ਸਕਦੀ ਅਗਰ ਇਹ ਜ਼ਿੰਦਗੀ ਇਕੱਲੇ ਤਾਂ ਸਾਥੀ ਦੀ ਜ਼ਰੂਰਤ ਹੀ ਕਿਉਂ ਹੁੰਦੀ? ਇੱਕ ਔਰਤ ਨੂੰ ਐਸੇ ਪੁਰਸ਼ ਜ਼ਿਆਦਾ ਆਕਰਸ਼ਿਤ ਲੱਗਦੇ ਹਨ ਜਿਨ੍ਹਾਂ ਨੂੰ ਦੂਸਰੀ ਔਰਤ ਦੇਖ ਰਹੀ ਹੋਵੇ ਜਾਂ ਫਿਰ ਦੇਖ ਕੇ ਮੁਸਕਰਾ ਰਹੀ ਹੁੰਦੀ ਹੈ। ਹਰ ਕੋਈ ਕਹਿ ਦਿੰਦਾ ਹੈ ਤੈਨੂੰ ਉਸ ਤੋਂ ਵੀ ਚੰਗਾ ਮਿਲ ਜਾਏਗਾ, ਪਰ ਇਹ ਕੋਈ ਨਹੀਂ ਜਾਣਦਾ ਜ਼ਰੂਰਤ ਚੰਗੇ ਦੀ ਨਹੀਂ ਹੁੰਦੀ, ਉਸ ਦੀ ਹੁੰਦੀ ਹੈ ਜਿਸ ਦੇ ਨਾਲ ਪਿਆਰ ਹੋਵੇ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰੋ। ਦੁਨੀਆ ਕਿੰਨੀ ਵੀ ਅੱਗੇ ਵੱਧ ਜਾਏ ਮਗਰ ਛੁਪ ਛੁਪ ਕੇ ਮਿਲਣੇ ਵਾਲੀ ਮੁਹੱਬਤ ਦਾ ਮਜ਼ਾ ਕੁਝ ਹੋਰ ਹੀ ਹੈ। ਕੁਝ ਔਰਤਾਂ ਨੂੰ ਗਰਦਨ ਉੱਪਰ ਹਲਕਾ ਸਪਰਸ਼ ਬੇਹੱਦ ਪਸੰਦ ਆਉਂਦਾ ਹੈ। ਆਪਣੀ ਸ਼ਾਦੀਸ਼ੁਦਾ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਦੇ ਲਈ ਹਫ਼ਤੇ ਵਿੱਚ ਦੋ ਤੋਂ ਤਿੰਨ ਵਾਰ ਸੰਬੰਧ ਜ਼ਰੂਰ ਬਣਾਓ। ਰੋਜ਼ਾਨਾ ਸਰੀਰਕ ਸੰਬੰਧ ਬਣਾਉਣ ਨਾਲ ਤਣਾਅ ਘੱਟ ਹੁੰਦਾ ਹੈ ਤੇ ਸਿਰ ਦਰਦ ਗਾਇਬ ਹੋ ਜਾਂਦਾ ਹੈ। ਇਸਤਰੀ ਦੇ ਚਿਹਰੇ ਦੀ ਚਮਕ ਤੇ ਆਵਾਜ਼ ਦੀ ਖਨਕ ਦੱਸਦੀ ਹੈ ਕਿ ਉਸਦਾ ਪਤੀ ਚੰਗਾ ਹੋਵੇਗਾ ਜਾਂ ਬੁਰਾ। ਚਾਹੁਣ ਦੇ ਲਈ ਇੱਕ ਚਿਹਰਾ ਹੀ ਕਾਫ਼ੀ ਹੈ, ਮੂੰਹ ਮਾਰਨ ਦੇ ਲਈ ਪੂਰਾ ਸ਼ਹਿਰ ਵੀ ਘੱਟ ਹੈ। ਦੌਲਤ ਇੱਕ ਐਸੀ ਦੀਵਾਰ ਹੈ ਜੋ ਹਰ ਅਮੀਰ ਦੀਆਂ ਕਮੀਆਂ ਨੂੰ ਆਪਣੇ ਅੰਦਰ ਛੁਪਾ ਲੈਂਦੀ ਹੈ ਤੇ ਗਰੀਬ ਦੀ ਗਰੀਬੀ ਹੀ ਉਸਦੀ ਸਭ ਤੋਂ ਵੱਡੀ ਕਮੀ ਹੈ ਜੋ ਛੁਪਾਏ ਨਹੀਂ ਛੁਪਦੀ। ਹਰ ਦੂਜੇ ਦਿਨ ਆਪਣੇ ਘਰ ਦੇ ਦਰਵਾਜ਼ੇ ਤੇ ਖਿੜਕੀਆਂ ਤਾਜ਼ਾ ਹਵਾ ਦੇ ਲਈ ਜ਼ਰੂਰ ਖੋਲ੍ਹੋ। ਤਰੇਲ ਦੀਆਂ ਬੂੰਦਾਂ ਚਿਹਰੇ ਉੱਪਰ ਮਸਲਣ ਨਾਲ ਚਿਹਰੇ ਦੀ ਰੰਗਤ ਨਿਖਰ ਜਾਂਦੀ ਹੈ ਤੇ ਚਿਹਰਾ ਬੱਚਿਆਂ ਦੀ ਤਰ੍ਹਾਂ ਨਰਮ ਮੁਲਾਇਮ ਹੋ ਜਾਂਦਾ ਹੈ। ਜ਼ਿਆਦਾ ਖਾਣ ਦੇ ਸ਼ੌਕੀਨ ਲੋਕ ਰੋਜ਼ਾਨਾ ਸਲਾਦ ਦੇ ਅੰਦਰ ਖੀਰੇ ਦਾ ਇਸਤੇਮਾਲ ਜ਼ਰੂਰ ਕਰੋ। ਜ਼ਿਆਦਾ ਖਾਣ ਦੀ ਵਜ੍ਹਾ ਨਾਲ ਤੁਹਾਡਾ ਵਜ਼ਨ ਨਹੀਂ ਵਧੇਗਾ।
ਮਰਦ ਦੀ ਮੁਹੱਬਤ ਤਦ ਤੱਕ ਹੀ ਜ਼ਿਆਦਾ ਹੁੰਦੀ ਹੈ ਜਦ ਤੱਕ ਕਿ ਉਹ ਔਰਤ ਦੇ ਜਿਸਮ ਨਾਲ ਖੇਡ ਨਾ ਲਏ। ਤੁਹਾਡੀ ਪਤਨੀ ਪਹਿਲੇ ਤੋਂ ਜ਼ਿਆਦਾ ਸਜਣੇ ਸੰਵਰਨੇ ਲੱਗੇ ਤਾਂ ਉਸਦਾ ਧਿਆਨ ਕਿਤੇ ਹੋਰ ਹੀ ਰਹੇ ਤੇ ਤੁਹਾਡੀਆਂ ਗੱਲਾਂ ਨੂੰ ਮਹੱਤਵ ਨਾ ਦੇਵੇ ਤਾਂ ਤੁਹਾਨੂੰ ਅਲਰਟ ਹੋਣੇ ਦੀ ਜ਼ਰੂਰਤ ਹੈ। ਜਦੋਂ ਕੋਈ ਔਰਤ ਕਿਸੇ ਪੁਰਸ਼ ਨਾਲ ਪਿਆਰ ਕਰਦੀ ਹੈ ਤਾਂ ਉਸ ਵਿੱਚ ਕੋਈ ਵੀ ਖਰਾਬੀ ਦਿਖਾਈ ਨਹੀਂ ਦਿੰਦੀ, ਚਾਹੇ ਉਹ ਪੁਰਸ਼ ਪੂਰੇ ਜ਼ਮਾਨੇ ਦੇ ਲਈ ਖਰਾਬ ਹੀ ਕਿਉਂ ਨਾ ਹੋਵੇ। ਔਰਤ ਦੀ ਘੱਟ ਅਕਲ ਉੱਪਰ ਸਵਾਲ ਕਰਨ ਵਾਲੇ ਲੋਕ ਔਰਤ ਦੀ ਖੂਬਸੂਰਤੀ ਨੂੰ ਦੇਖ ਕੇ ਦੀਵਾਨਾ ਕਿਉਂ ਹੁੰਦੇ ਹਨ? ਔਰਤ ਨੂੰ ਘਰ ਦੀ ਇੱਜ਼ਤ ਕਿਹਾ ਜਾਂਦਾ ਹੈ, ਫਿਰ ਕਿਉਂ ਲੋਕ ਇੱਜ਼ਤ ਨੂੰ ਇੱਜ਼ਤ ਦੇਣਾ ਭੁੱਲ ਜਾਂਦੇ ਹਨ? ਪਹਿਲੇ ਔਰਤ ਮਜਬੂਰੀ ਵਿੱਚ ਮੁਜਰਾ ਕਰਦੀ ਸੀ ਜਨਾਬ, ਹੁਣ ਤਾਂ ਫਾਲੋਅਰਸ ਵਧਾਉਣ ਦੇ ਲਈ ਕਰਦੀ ਹੈ। ਕਲਯੁੱਗ ਹੈ ਜਨਾਬ, ਇੱਥੇ ਮੁਹੱਬਤ ਦੇ ਨਾਮ ਉੱਪਰ ਮਰਦ ਰੋਮਾਂਸ ਕਰਦੇ ਹਨ ਤੇ ਔਰਤ ਉਸ ਰੋਮਾਂਸ ਵਿੱਚ ਮਰਦ ਦੀ ਮੁਹੱਬਤ ਲੱਭਦੀ ਹੈ। ਸਾਰੀ ਦੁਨੀਆ ਨੂੰ ਬਲਰ ਕਰਕੇ ਜਿਸ ਨੂੰ ਤੁਸੀਂ ਫੋਕਸ ਵਿੱਚ ਰੱਖੋਗੇ, ਇੱਕ ਦਿਨ ਉਹੀ ਤੁਹਾਨੂੰ ਕ੍ਰੌਪ ਕਰ ਦੇਵੇਗਾ। ਜਿਸ ਔਰਤ ਨੂੰ ਮਰਦ ਬਦਲਣ ਦੀ ਆਦਤ ਹੋ ਜਾਏ, ਉਹ ਕਦੀ ਕਿਸੇ ਇੱਕ ਦੇ ਲਈ ਵਫ਼ਾਦਾਰ ਨਹੀਂ ਰਹਿ ਸਕਦੀ। ਔਰਤ ਪੇਟ ਦੀ ਭੁੱਖ ਬਰਦਾਸ਼ਤ ਕਰ ਸਕਦੀ ਹੈ, ਪਰ ਪੁਰਸ਼ ਦੇ ਪਿਆਰ ਦੀ ਭੁੱਖ ਨਹੀਂ। ਸਰੀਰਕ ਜ਼ਰੂਰਤ ਪੂਰੀ ਹੋਣ ਦੇ ਬਾਅਦ ਪੁਰਸ਼ ਮੂੰਹ ਮੋੜ ਕੇ ਸੌ ਜਾਂਦਾ ਹੈ। ਇਸਤਰੀ ਦੇ ਲਈ ਇਹ ਮਰ ਜਾਣ ਦੇ ਸਮਾਨ ਹੁੰਦਾ ਹੈ। ਉਸ ਵਕਤ ਇਸਤਰੀ ਖੁਦ ਨੂੰ ਠੱਗਿਆ ਹੋਇਆ ਮਹਿਸੂਸ ਕਰਦੀ ਹੈ। ਪਰਾਈ ਔਰਤ ਦੀ ਖੂਬਸੂਰਤੀ ਉੱਪਰ ਨਜ਼ਰ ਰੱਖਣ ਵਾਲੇ ਰਿਸ਼ਤਿਆਂ ਦੀ ਗਹਿਰਾਈ ਨੂੰ ਖੋ ਦਿੰਦੇ ਹਨ। ਜਿਸ ਰਿਸ਼ਤੇ ਵਿੱਚ ਪਿਆਰ ਨਹੀਂ, ਉੱਥੇ ਸਰੀਰਕ ਸੰਬੰਧ ਸਿਰਫ ਇੱਕ ਔਪਚਾਰਿਕਤਾ ਬਣ ਕੇ ਰਹਿ ਜਾਂਦਾ ਹੈ। ਸਰੀਰਕ ਸੰਬੰਧ ਦਾ ਅਸਲੀ ਸੁੱਖ ਉਦੋਂ ਹੀ ਹੈ ਜਦੋਂ ਉਸ ਵਿੱਚ ਦੋਨਾਂ ਦੀ ਰਜ਼ਾਮੰਦੀ ਤੇ ਸਨਮਾਨ ਹੋਵੇ। ਔਰਤ ਨੂੰ ਛੂਹਣ ਦੇ ਤਰੀਕੇ ਹੁੰਦੇ ਹਨ ਜਨਾਬ, ਹੁਣ ਇਹ ਤੁਹਾਡੇ ਉੱਪਰ ਨਿਰਭਰ ਕਰਦਾ ਹੈ ਕਿ ਤੁਸੀਂ ਉਸਦੇ ਜਿਸਮ ਨੂੰ ਚਾਹੁੰਦੇ ਹੋ ਜਾਂ ਰੂਹ ਨੂੰ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।